ਸਵਾਗਤ ਹੈ ਦੋਸਤੋ punjabi vlog 'ਚ। ਆਪਾਂ ਪਹੁੰਚੇ ਸੀਗੇ bathinda। ਆਪਾਂ ਅੱਜ ਦੇਖਣਾ ਹੈਗਾ bathinda ਦਾ ਕਿਲਾ ਮੁਬਾਰਕ। ਇਹ ਭਾਰਤ ਦੇ ਪ੍ਰਾਚੀਨ ਕਿਲ੍ਹਿਆਂ ਵਿੱਚੋਂ ਇੱਕ ਹੈਗਾ। ਹਿੰਦੁਸਤਾਨ ਦਾ ਪੁਰਾਣਾ ਕਿਲ੍ਹਾ ਹੈਗਾ ਕਿਲਾ ਮੁਬਾਰਕ। ਡਿਸਟ੍ਰਿਕਟ ਹੈਗਾ bathinda, bathinda ਦੇ ਵਿੱਚ ਹੀ ਹੈਗਾ ਇਹ। ਅੱਜ ਆਪਾਂ ਦੇਖਣ ਆਏ ਸੀਗੇ। ਆਪਾਂ ਦੇਖਦੇ ਹਾਂ, ਜਿਹੜੇ ਜਿਹੜੇ ਦਰਸ਼ਕ ਨਵੇਂ ਹੈਗੇ ਚੈਨਲ ਤੇ, ਜਿਹੜੇ ਵੀਡੀਓ ਦੇਖਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਮਿਲਦੇ ਹਾਂ। ਇੱਥੋਂ ਫਰੰਟ ਹੈਗਾ ਕਿਲ੍ਹੇ ਦਾ। ਦੇਖੋ, ਪਹਿਲਾਂ ਬਾਹਰਲੀ ਦਿੱਖ ਦੇਖ ਲਈਏ ਆਪਾਂ। ਇੱਧਰਲੀ ਸਾਈਡ ਬਾਜ਼ਾਰ ਆ, ਉਹ ਸਾਹਮਣੇ ਮੇਨ ਬਾਜ਼ਾਰ ਸਟਾਰਟ ਹੁੰਦਾ। ਇਸ ਸਾਈਡ ਵੀ ਬਾਜ਼ਾਰ ਹੀ ਹੈਗਾ। ਇਹ ਪਾਰਕਿੰਗ ਆ ਤੇ ਇਹ ਹੈਗਾ ਕਿਲ੍ਹੇ ਦਾ ਫਰੰਟ ਗੇਟ। ਦੇਖੋ, 100-100 ਫੁੱਟ ਉੱਚੀਆਂ ਕੰਧਾਂ ਹੈਗੀਆਂ। ਹਿੰਦੁਸਤਾਨ ਦਾ ਪ੍ਰਾਚੀਨ ਕਿਲ੍ਹਾ ਹੈਗਾ। ਕਿਹਾ ਜਾਂਦਾ ਕਿ 11ਵੀਂ ਸਦੀ ਦੇ ਵਿੱਚ ਬਣਾਇਆ ਗਿਆ ਸੀਗਾ। ਰਾਜਾ ਦੱਤ ਨੇ 11ਵੀਂ ਸਦੀ 'ਚ ਬਣਵਾਇਆ ਸੀਗਾ ਇਹਨੂੰ। ਜਦੋਂ ਇਹ ਕਿਲ੍ਹਾ ਬਣਵਾਇਆ ਨਾ, ਉਸ ਟਾਈਮ ਤੇ ਇਹ ਕਿਲ੍ਹਾ ਕੱਚਾ ਸੀਗਾ, ਕੱਚੀ ਗੜ੍ਹੀ ਵਾਂਗੂ ਸੀਗਾ। ਬਾਅਦ 'ਚ ਜਿੰਨੇ ਵੀ ਸ਼ਾਸਕ ਆਏ, ਹੌਲੀ ਹੌਲੀ ਇਹਨੂੰ ਪੱਕਾ ਕਰਕੇ ਇਹ ਜਿਹੜਾ ਫਾਈਨਲ ਰੂਪ ਹੈ ਇਹ ਦਿੱਤਾ ਸੀ। ਦੇਖੋ, 2000 ਸਾਲ ਪੁਰਾਣੀ ਇਮਾਰਤ ਆ। ਬਹੁਤ ਸਾਰੇ ਲੋਕ ਇਹਨੂੰ ਦੇਖਣ ਆਉਂਦੇ ਆ, ਤਾਂ ਹੀ ਇਹ ਪਾਰਕਿੰਗ ਆ। ਚਲੋ ਆਪਾਂ ਚੱਲਦੇ ਹਾਂ ਅੰਦਰ ਮੇਨ ਗੇਟ ਤੋਂ। ਇਹ ਹੈਗਾ ਮੇਨ ਦਰਵਾਜ਼ਾ। ਦੇਖੋ ਕੰਧਾਂ ਦੇਖੋ।
हाँ हाँ, बोलता मैं तो बहुत बोल के दिखाना।
ਇਹ ਹੈਗਾ ਫਰੰਟ ਕਿਲ੍ਹੇ ਦਾ ਮੇਨ ਦਰਵਾਜ਼ਾ। ਉਹ ਉੱਪਰ ਇੱਕ ਗੁਰਦੁਆਰਾ ਸਾਹਿਬ ਬਣਿਆ ਹੈਗਾ ਦਸਵੀਂ ਪਾਤਸ਼ਾਹੀ ਦਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ। ਇਹ ਮੇਨ ਗੇਟ ਹੈ ਜੀ, ਦੇਖੋ। ਸਾਈਡ ਤੇ ਵੀ ਕਮਰੇ ਬਣੇ ਹੈਗੇ ਵੱਡੇ ਵੱਡੇ।
ਉੱਪਰ ਵੀ ਪੁਰਾਣੇ ਕਮਰੇ ਆ, ਉਹ ਦੇਖੋ ਖਿੜਕੀਆਂ ਵਗੈਰਾ ਟੁੱਟੀਆਂ। ਆਹ ਬੁਰਜੀਆਂ ਕੱਢੀਆਂ ਹੋਈਆਂ ਜਾਂ ਸ਼ਾਇਦ ਸਪੋਰਟ ਨੂੰ ਕੱਢੀਆਂ ਹੋਈਆਂ, ਡਿੱਗਣ ਵਾਲਾ ਹੋਊਗਾ ਨਾ, ਤੇ ਇਹਦੀ ਸਪੋਰਟ ਦਿੱਤੀ ਆ ਸਾਰੀਆਂ ਬੁਰਜੀਆਂ ਦੇਖੋ। ਤੇ ਸਾਈਡ ਤੇ ਜਿਹੜੀ ਆ ਇਹ ਦਿੱਖ ਪੁਰਾਣੀ ਹੈਗੀ, ਉੱਪਰ ਵੀ ਪੁਰਾਣਾ, ਕਿਉਂਕਿ ਕਿਲ੍ਹੇ ਨੂੰ ਤੁਸੀਂ ਆਪ ਹਿਸਾਬ ਲਾ ਸਕਦੇ ਹੋ 11ਵੀਂ ਸਦੀ ਦਾ, ਮੰਨ ਲਓ 2000 ਸਾਲ ਪੁਰਾਣਾ ਹੈਗਾ। ਇਹ ਦੇਖੋ 200 ਫੁੱਟ ਤੋਂ ਉੱਪਰ ਕੰਧਾਂ ਚੌੜੀਆਂ। ਇਹ ਫਰੰਟ ਜਿੱਥੋਂ ਆਪਾਂ ਆਏ ਆ, ਫਰੰਟ ਗੇਟ ਦੇ ਉੱਪਰ ਦੇਖੋ ਕਿੰਨੇ ਕਮਰੇ, ਮਹੱਲ। ਇਸ ਟਾਈਮ ਨਾ bathinda ਦਾ ਕਿਲ੍ਹਾ, ਜਿਹੜਾ ਕਿਲ੍ਹਾ ਮੁਬਾਰਕ ਇਹ ਜਿਹੜਾ ਆਪਾਂ ਦੇਖ ਰਹੇ ਹਾਂ ਅੱਜ, ਇਹ ਕਿਸੇ ਟਾਈਮ ਤੇ ਇਹ ਵੱਖ-ਵੱਖ ਸ਼ਾਸਕਾਂ ਦੀ ਰਾਜਧਾਨੀ ਰਿਹਾ। ਰਾਜਾ ਡੱਬ ਨੇ ਬਣਾਇਆ, ਬਾਅਦ ਵਿੱਚ ਭੱਟੀ ਰਾਓ ਦੇ ਕਬਜ਼ੇ 'ਚ ਵੀ ਰਿਹਾ ਏ। ਭੱਟੀ ਰਾਓ ਸੀਗਾ ਜਿਹਦੇ ਨਾਂ 'ਤੇ bathinda ਦਾ ਨਾਂ ਪਿਆ ਹੈਗਾ, bathinda ਭੱਟੀ ਰਾਓ। ਮੈਂ ਉਸ ਤੋਂ ਬਾਅਦ ਪ੍ਰਿਥਵੀ ਰਾਜ ਚੌਹਾਨ ਦੇ ਅੰਡਰ ਰਿਹਾ ਇਹ ਕਿਲ੍ਹਾ। ਆਹ ਦੇਖੋ, ਇਹ ਬਾਹਰੀ ਕੰਧ। ਇਸ ਕਿਲ੍ਹੇ ਤੋਂ ਨਾ ਪੂਰਾ ਸ਼ਹਿਰ ਦਿਸਦਾ, ਕਿਉਂਕਿ ਰਾਜੇ ਮਹਾਰਾਜੇ ਜਿਹੜੇ ਆ ਆਪਣੇ ਕਿਲ੍ਹੇ ਸਭ ਤੋਂ ਉੱਚੇ ਬਣਾਉਂਦੇ ਸੀ ਕਿ ਉਹਨਾਂ ਤੋਂ ਉੱਚਾ ਕੋਈ ਵੀ ਘਰ ਨਾ ਹੋਵੇ। ਪ੍ਰਿਥਵੀ ਰਾਜ ਚੌਹਾਨ ਤੋਂ ਬਾਅਦ ਮੁਹੰਮਦ, ਸੋਰੀ, ਮਹਿਮੂਦ ਗਜ਼ਨਵੀ ਦੇ ਅਧਿਕਾਰ 'ਚ ਵੀ ਰਿਹਾ ਇਹ ਕਿਲ੍ਹਾ। ਸ਼ਾਇਦ ਇਸ ਕਿਲ੍ਹੇ ਨੇ ਬਹੁਤ ਸਾਰੇ ਯੁੱਧ ਦੇਖੇ ਹੋਣ, ਬਹੁਤ ਸਾਰੀਆਂ ਲੜਾਈਆਂ, ਪਰ ਇਹਦੀਆਂ ਕੰਧਾਂ ਇੰਨੀਆਂ ਮਜ਼ਬੂਤ ਕਿ ਵੱਖ-ਵੱਖ ਸ਼ਾਸਕਾਂ ਨੇ ਇਹਨੂੰ ਆਪਣੀ ਰਾਜਧਾਨੀ ਬਣਾਇਆ। ਦੇਖੋ ਇਹ ਹੁਣ ਇਸ ਟਾਈਮ 'ਤੇ ਕਿੰਨੇ ਲੋਕ ਦੇਖਣ ਆਉਂਦੇ ਆ। ਆਹ ਰੋਡ ਕਿੰਨਾ ਚੌੜਾ ਹੈਗਾ। ਉਹ ਸਾਹਮਣੇ ਦੇਖੋ ਕੰਧ। ਕਿਲ੍ਹੇ ਦੇ ਇੱਕ ਸਾਈਡ ਤੇ ਗੁਰਦੁਆਰਾ ਸਾਹਿਬ ਬਣਿਆ ਹੈਗਾ। ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ। ਕਹਿੰਦੇ ਆ ਕਿ ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ, ਸ੍ਰੀ ਹਰਗੋਬਿੰਦ ਸਿੰਘ ਅਤੇ ਨੌਵੇਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਆਏ ਸੀਗੇ।
ਕਿਹਾ ਜਾਂਦਾ ਕਿ 13ਵੀਂ ਸਦੀ 'ਚ ਹਿੰਦੁਸਤਾਨ ਦੀ ਸ਼ਾਸਕ ਸੀਗੀ ਰਜ਼ੀਆ ਸੁਲਤਾਨ। ਉਹਨੂੰ ਗ੍ਰਿਫਤਾਰ ਕਰਕੇ, ਜਦੋਂ ਕਿਤੇ ਵਿਦਰੋਹ ਹੋਇਆ ਹੋਊਗਾ ਉਹਦੇ ਸ਼ਾਸਨ ਦਾ, ਤਾਂ ਉਹਨੂੰ ਗ੍ਰਿਫਤਾਰ ਕਰਕੇ ਜਦੋਂ ਲਿਆਂਦਾ ਗਿਆ ਤਾਂ ਇੱਥੇ ਕੈਦ ਰੱਖਿਆ ਗਿਆ ਸੀ ਇਸੇ ਕਿਲ੍ਹੇ 'ਚ। ਸਭ ਤੋਂ ਵੱਧ ਸ਼ਾਸਕ ਜਿਹੜੇ ਆ ਉਹ ਇਸ ਕਿਲ੍ਹੇ ਵਿੱਚ ਰਹਿੰਦੇ ਰਹੇ ਆ। ਸ਼ਾਇਦ ਇਹ ਸਭ ਤੋਂ ਪੁਰਾਣਾ ਹੈਗਾ ਤਾਂ ਕਰਕੇ 2000 ਸਾਲ ਪੁਰਾਣਾ। ਜਿੰਨੇ ਵੀ ਕਿਲ੍ਹੇ ਦੇਖੇ ਆਪਾਂ 600, 700, 800 ਸਾਲ ਪੁਰਾਣੇ ਸੀਗੇ। ਆਹ ਦੇਖੋ ਬਾਹਰਲੀ ਕੰਧਾਂ। ਕਿਲ੍ਹੇ ਦੇ ਵਿੱਚ ਸ਼ਾਇਦ ਹੋਰ ਵੀ ਖੂਹ ਹੋਣਗੇ, ਪਰ ਇੱਕ ਖੂਹ ਆਹ ਲੱਗਿਆ ਹੈਗਾ, ਇਹ ਵੀ ਉਨਾ ਹੀ ਪੁਰਾਣਾ ਹੋਊਗਾ। ਕਿਉਂਕਿ ਪੀਣ ਦਾ ਪਾਣੀ ਦਾ ਪ੍ਰਬੰਧ ਤਾਂ ਸਭ ਤੋਂ ਜ਼ਰੂਰੀ ਹੁੰਦਾ, ਤਾਂ ਰਾਜੇ ਇਸ ਗੱਲ ਦਾ ਧਿਆਨ ਰੱਖਦੇ ਹੋਊਗੇ ਵੀ ਪੀਣ ਦਾ ਪਾਣੀ, ਜਦੋਂ ਕਿਤੇ ਲੜਾਈ ਲੱਗਦੀ ਸੀਗੀ ਤਾਂ ਉਹ ਪੀਣ ਦਾ ਪਾਣੀ ਜਿਹੜਾ ਉਹ ਬਾਹਰ ਨਾ ਜਾਣਾ ਪਵੇ ਕਦੇ ਵੀ ਪਾਣੀ ਲੈਣ। ਕਿਸੇ ਟਾਈਮ 'ਤੇ ਸੋਚੋ ਦੋਸਤੋ, ਕਿਸੇ ਟਾਈਮ 'ਤੇ ਪ੍ਰਿਥਵੀ ਰਾਜ ਚੌਹਾਨ, ਜਿਹਦੇ ਅੰਡਰ ਪੂਰਾ ਹਿੰਦੁਸਤਾਨ ਰਿਹਾ ਹੈਗਾ, ਉਹ ਵੀ ਕਦੇ ਇਸ ਸ਼ਾਸਨ 'ਤੇ ਬੈਠਾ ਸੀਗਾ ਇੱਥੋਂ ਦੇ bathinda ਏ ਦੇ ਕਿਲ੍ਹੇ ਦੇ, ਕਿਲ੍ਹਾ ਮੁਬਾਰਕ ਦੇ। ਇਹਦਾ ਨਾ ਉਸਾਰੀ ਦਾ ਕੰਮ ਚੱਲ ਰਿਹਾ, ਤਾਂ ਹੀ ਕਰਕੇ ਸਾਈਡ 'ਤੇ ਪੂਰੇ ਦਰਵਾਜ਼ੇ ਬੰਦ ਕਰੇ ਹੈਗੇ ਆ, ਉੱਪਰ ਆਪਾਂ ਜਾ ਨਹੀਂ ਸਕਦੇ। ਆਹ ਦੇਖੋ, ਉੱਪਰ ਨੂੰ ਜਾਂਦੀਆਂ ਪੌੜੀਆਂ ਦੋਨੇ ਸਾਈਡ ਦੇਖੋ। ਦੋਸਤੋ, ਇਸ ਕਿਲ੍ਹੇ 'ਤੇ ਮਹਿਮੂਦ ਗਜ਼ਨਵੀ ਤੋਂ ਬਾਅਦ ਕਹਿੰਦੇ ਮੁਹੰਮਦ ਗੌਰੀ ਜਦੋਂ ਹਿੰਦੁਸਤਾਨ ਦਾ ਸ਼ਾਸਕ ਬਣਿਆ ਤਾਂ ਉਹਦੇ ਅਧਿਕਾਰ 'ਚ ਵੀ ਰਿਹਾ ਇਹ ਕਿਲ੍ਹਾ ਬਹੁਤ ਟਾਈਮ। ਮੁਹੰਮਦ ਗੌਰੀ ਬਹੁਤ ਤਕੜਾ ਸ਼ਾਸਕ ਸੀਗਾ। ਇਹ ਕਿਲ੍ਹਾ ਤੁਸੀਂ ਦੇਖੋ ਰਾਜਪੂਤਾਂ ਦੇ ਅੰਡਰ ਰਿਹਾ ਹੈਗਾ, ਰਾਜਪੂਤਾਂ ਦੇ ਅੰਡਰ, ਫਿਰ ਤੁਰਕਾਂ ਦੇ ਅੰਡਰ ਕਿੰਨੇ ਸ਼ਾਸਕ ਆਏ ਹੈਗੇ, ਕੁਸ਼ਾਣਾਂ ਦੇ ਅੰਡਰ, ਪ੍ਰਿਥਵੀ ਰਾਜ ਚੌਹਾਨ ਦੇ ਅੰਡਰ, ਕਿੰਨੇ ਰਾਜਾਂ ਦੇ ਅੰਡਰ ਰਿਹਾ ਹੈਗਾ। ਤੇ ਇਹ ਕਿਲ੍ਹਾ ਇੱਕ ਜੰਗੀ ਕਿਲ੍ਹਾ ਸੀਗਾ, ਇਹ ਇੱਕ ਰਿਹਾਇਸ਼ੀ ਕਿਲ੍ਹਾ ਨਹੀਂ ਸੀਗਾ। ਦੇਖੋ ਇਹਦੀਆਂ ਕੰਧਾਂ ਇੰਨੀਆਂ ਇੰਨੀਆਂ ਵੱਡੀਆਂ, ਮਤਲਬ ਆਮ ਕਿਲ੍ਹਿਆਂ ਦੀਆਂ ਕੰਧਾਂ 100 ਫੁੱਟ 50 ਫੁੱਟ ਹੁੰਦੀਆਂ, ਇਹਦੀਆਂ ਕਿਲ੍ਹਾ 200-200 ਫੁੱਟ ਉੱਚੀਆਂ ਹੈਗੀਆਂ। ਕਿ ਇਹ ਕਿੰਨੀਆਂ ਲੜਾਈਆਂ, ਕਿੰਨੀਆਂ ਜੰਗਾਂ ਇਹਨੇ ਦੇਖੀਆਂ ਹੋਊਗੀਆਂ।
ਕਹਿੰਦੇ ਮੁਗਲ ਬਾਦਸ਼ਾਹ ਬਾਬਰ ਵੀ ਉਰੇ ਆਇਆ ਸੀਗਾ ਤੇ ਇਹ ਬਾਬਰ ਦੀਆਂ ਤੋਪਾਂ ਪਈਆਂ ਹੈਗੀਆਂ। ਇਹਨੂੰ ਸੰਭਾਲ ਕੇ ਰੱਖਿਆ ਗਿਆ ਇੱਕ ਮਿਊਜ਼ੀਅਮ 'ਚ। ਆ ਦੇਖੋ, ਆ ਦੇਖੋ ਤੋਪਾਂ ਕਿੰਨੀਆਂ ਕਿੰਨੀਆਂ ਵੱਡੀਆਂ ਇਹ ਹੈਗੀਆਂ। ਤੁਸੀਂ ਦੇਖੋ, ਆਪਾਂ ਸੋਚ ਨਹੀਂ ਸਕਦੇ ਕਿਵੇਂ ਬਣਾਈਆਂ ਹੋਊਗੀਆਂ। ਤੇ ਸ਼ਾਇਦ ਇਹ ਜਿਹੜੀਆਂ ਤੋਪਾਂ ਇਸ ਕਿਲ੍ਹੇ ਦੀ ਸ਼ਾਨ ਹੋਣਗੀਆਂ ਤੇ ਇਹਨੂੰ ਦੁਸ਼ਮਣਾਂ ਤੋਂ ਬਚਾਉਂਦੀਆਂ ਹੋਊਗੀਆਂ। ਚਾਰੋਂ ਸਾਈਡ 'ਤੇ, ਕਿਲ੍ਹੇ ਦੇ ਚਾਰੋਂ ਸਾਈਡ 'ਤੇ ਇੱਕ ਇੱਕ ਤੋਪ ਰੱਖੀ ਹੋਊਗੀ। ਕੋਈ ਵੀ ਜੁਰਤ ਨਹੀਂ ਕਰਦਾ ਹੋਣਾ ਕਿਲ੍ਹੇ ਵੱਲ ਦੇਖਣ ਦੀ। ਤੇ bathinda ਜਿਹੜਾ ਸੀ ਨਾ, bathinda ਸ਼ਹਿਰ ਜਿਹੜਾ, ਇਹ ਵਪਾਰ ਦਾ ਮੁੱਖ ਕੇਂਦਰ ਸੀਗਾ। bathinda ਤੋਂ ਮੁਲਤਾਨ ਤੇ ਪਿਸ਼ਾਵਰ ਸਾਈਡ ਵਪਾਰ ਹੁੰਦਾ ਸੀਗਾ। ਉੱਤਰ ਪੱਛਮੀ ਭਾਰਤ ਦਾ ਮੁੱਖ ਵਪਾਰ ਕੇਂਦਰ ਸੀਗਾ ਇਹ। ਆਹ ਦੇਖੋ, ਇਹ ਚਾਰੇ ਤੋਪਾਂ, ਕਹਿੰਦੇ ਇਹ ਬਾਬਰ ਦੀਆਂ ਤੋਪਾਂ ਹੈਗੀਆਂ, ਜਿਹੜਾ ਹਿੰਦੁਸਤਾਨ ਦਾ ਮੁਗਲ ਬਾਦਸ਼ਾਹ ਸੀਗਾ। ਬਾਹਰੋਂ ਤਾਂ ਇਹਨੂੰ ਲੋਕ ਲੱਗਿਆ, ਆਪਾਂ ਅੰਦਰ ਨਹੀਂ ਦੇਖਾਂਗੇ, ਇੱਥੋਂ ਦਿਖਾ ਦਿੰਦੇ ਹਾਂ। ਇੰਨੇ ਇੰਨੇ ਸਾਲ ਪੁਰਾਣੀ ਲੱਕੜ ਦੇਖੋ, ਕਿੰਨੇ ਕਿੰਨੇ ਸਾਲ ਪੁਰਾਣਾ। ਤਾਂਬੇ ਦੀਆਂ ਜਾਂ ਇਹ ਬਣੀਆਂ ਹੋਊਗੀਆਂ, ਜਾਂ ਤਾਂਬੇ ਦੀਆਂ ਹੈਗੀਆਂ ਜਾਂ ਪਿੱਤਲ ਦੀਆਂ। ਦੇਖੋ, ਅੱਜ ਤੱਕ ਇਹਨਾਂ ਤੋਪਾਂ ਨੂੰ ਜੰਗ ਵੀ ਨਹੀਂ ਲੱਗਿਆ ਤੇ ਆਹ ਲੱਕੜ ਵੀ ਉਸ ਟਾਈਮ ਦੀ ਆ। ਗ੍ਰੇਟ ਜਿਹੜਾ ਇਤਿਹਾਸ ਹੈਗਾ, ਮਹਾਨ ਇਤਿਹਾਸ ਆ ਭਾਰਤ ਦਾ, ਵਿਰਸਾ ਵੀ ਮਹਾਨ ਹੈਗਾ। ਇਹਦੇ ਵਿੱਚ ਕਿਲ੍ਹੇ ਦੇ ਅੰਦਰ ਸੋਹਣੀਆਂ ਪਾਰਕਾਂ, ਜਦੋਂ ਆਪਾਂ ਘੁੰਮਣ ਲਈ ਆਉਂਦੇ ਹਾਂ। ਬਟ ਕਿਲ੍ਹੇ ਦੇ ਜਿਹੜੇ ਸਾਈਡ 'ਤੇ ਆਪਾਂ ਉੱਪਰ ਜਾ ਕੇ ਨਹੀਂ ਦੇਖ ਸਕਦੇ, ਤੁਹਾਨੂੰ ਦੱਸ ਦਿੱਤਾ ਹੈਗਾ ਕਿ ਕੋਈ ਕੰਮ ਚੱਲ ਰਿਹਾ ਉਸਾਰੀ ਦਾ। ਇਸ ਸਾਈਡ 'ਤੇ ਆਪਾਂ ਚੱਲਦੇ ਹਾਂ ਉੱਪਰ। ਇਸ ਸਾਈਡ 'ਤੇ ਨਾ ਕਿਲ੍ਹੇ ਦੇ ਦੋਨੇ ਸਾਈਡ 'ਤੇ ਗੁਰਦੁਆਰਾ ਸਾਹਿਬ ਆ। ਇੱਕ ਬਿਲਡਿੰਗ ਇੱਧਰ ਆ ਤੇ ਇੱਕ ਆਪਣੀ ਬੈਕ ਸਾਈਡ 'ਤੇ ਇਸ ਸਾਈਡ ਸੀਗੀ ਉਹ ਸਾਹਮਣੇ। ਇੱਥੇ ਜਿਹੜਾ ਕਿਲ੍ਹੇ ਦਾ ਮੇਨ ਗੇਟ ਜਿੱਧਰ ਆਪਾਂ ਲੰਘ ਕੇ ਆਏ, ਬਹੁਤ ਮਜ਼ਬੂਤ, ਬਹੁਤ ਸਟਰੋਂਗ ਬਣਿਆ ਹੈਗਾ। ਉਹ ਕਿਲ੍ਹੇ ਦੀਆਂ ਉਹ ਕੰਧਾਂ ਵੀ ਪੁਰਾਣੀਆਂ ਹੈਗੀਆਂ, ਸ਼ਾਇਦ ਇਹ ਵੀ ਪੁਰਾਣੀ ਹੋਊਗੀ।
8-9 ਵਜੇ ਆ ਜਾਂਗੇ, ਮਿੰਟ 'ਚ ਕੰਮ ਨਿਬੜ ਜੂਗਾ। ਉਹ ਪਹਿਲਾਂ ਗਰਮੀ ਦੀ ਕਰਕੇ।
ਇਹ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਆ, ਸ਼ਾਇਦ ਇਹ ਕਿਲ੍ਹੇ ਦੀ ਬਿਲਡਿੰਗ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਬਣਿਆ ਹੈਗਾ। ਆ ਪੁਰਾਣੀ ਬਿਲਡਿੰਗ ਆ। ਕਿਲ੍ਹੇ ਦੇ ਉੱਪਰੋਂ ਪੂਰਾ bathinda ਸਿਟੀ ਦਿਸ ਰਿਹਾ, ਦੇਖੋ ਕਿੰਨਾ ਵਧੀਆ ਲੱਗ ਰਿਹਾ। ਆ ਪੂਰਾ bathinda ਸ਼ਹਿਰ ਕਿਲਾ ਮੁਬਾਰਕ ਦੇ ਉੱਪਰੋਂ ਦਿਸ ਰਿਹਾ। ਕਿਲ੍ਹੇ ਦੀਆਂ ਬਾਰੀਆਂ ਆਹ ਕੰਧਾਂ ਇਹਦੀਆਂ। ਇੱਧਰ ਪੂਰੇ ਨਾ ਫਰੰਟ ਤੋਂ ਜਿਹੜਾ ਮੇਨ ਗੇਟ ਹੈਗਾ, ਇਹ ਤੋਂ ਪੂਰੇ ਕਮਰੇ ਬਣੇ ਹੈਗੇ ਆ, ਸੈਨਿਕਾਂ ਦੇ ਲਈ ਬਣੇ ਹੋਣਗੇ ਜਾਂ ਵਿੱਚ ਜੋ ਵੀ ਰਖਵਾਲੀ ਕਰਦੇ ਸੀਗੇ ਪਰਮਾਨੈਂਟ ਸੈਨਿਕ ਉਹਨਾਂ ਦੇ ਲਈ ਹੋਣਗੇ, ਤੇ ਜਾਂ ਕੋਈ ਵਿਸ਼ੇਸ਼ ਮਹਾਰਾਜੇ ਦੇ ਲਈ ਵੀ ਹੋਊਗਾ, ਬਾਦਸ਼ਾਹ ਜਿਹੜੇ ਠਹਿਰਦੇ ਸੀਗੇ। ਆਹ ਦੇਖੋ ਇਹਨਾਂ ਦੇ ਦਰਵਾਜ਼ੇ ਇਸ ਟਾਈਮ 'ਤੇ ਉਹ ਦੇਖੋ ਟੁੱਟੇ ਪਏ ਆ, ਕੋਈ ਕੋਈ ਦਰਵਾਜ਼ਾ ਹੈਗਾ ਪਰ ਉਹ ਤਖਤੇ ਉਹਨਾਂ ਦੇ ਹਿੱਲੇ ਪਏ ਜਮਾਂ। ਪਹਿਲਾਂ ਸਭ ਤੋਂ ਉੱਪਰ ਕਮਰੇ ਆ ਦੇਖੋ, ਉਸ ਤੋਂ ਉੱਪਰ ਉਹ ਦੇਖੋ, ਫਿਰ ਨੀਚੇ, ਫਿਰ ਸਭ ਤੋਂ ਆ ਦੇਖੋ ਨੀਚੇ। ਇਹਨਾਂ ਦੇ ਦਰਵਾਜ਼ੇ ਵੀ ਦੇਖੋ ਟੁੱਟੇ ਪਏ ਦਰਵਾਜ਼ੇ ਇਹਨਾਂ ਦੇ ਵੀ। ਇਹ ਬਿਲਡਿੰਗ ਤੇ ਉਸ ਤੋਂ ਬਾਅਦ ਇਹ ਕੋਈ ਇੱਧਰ ਤੇ ਉੱਧਰ ਵੀ ਉਵੇਂ ਬਣਿਆ ਹੈਗਾ। ਦੇਖੋ ਇਹ ਕੋਈ ਤਹਿਖਾਨਾ ਵਗੈਰਾ ਬਣਿਆ ਹੈਗਾ, ਖੁਫੀਆ ਰਸਤੇ ਹੈਗੇ ਇਹ ਕਿਲ੍ਹੇ ਦੇ। ਸ਼ਾਇਦ ਇੱਧਰ ਦੀ ਖੁਫੀਆ ਰਸਤੇ ਵੱਲ ਦੀ ਜਦੋਂ ਕੋਈ ਰਾਜਾ ਜੰਗ ਵਗੈਰਾ, ਜੰਗ ਹੁੰਦੀ ਸੀ ਨਾ, ਤਾਂ ਕੋਈ ਰਾਜਾ ਵਗੈਰਾ ਲੰਘਣਾ ਹੁੰਦਾ ਸੀਗਾ ਚੋਰੀ, ਤਾਂ ਉਹ ਇੱਧਰ ਦੀ ਲੰਘ ਜਾਂਦੇ ਹੋਊਗੇ। ਇੱਕ ਉਹ ਬਣਾਇਆ ਹੈਗਾ, ਉਹ ਨਹੀਂ ਪਤਾ। ਤੇ ਇਹਦਾ ਗੇਟ ਆ ਦੇਖੋ ਨੀਚੇ, ਨੀਚੇ ਤੋਂ ਬਹੁਤ ਉੱਚਾ ਹੈਗੇ ਇਹ ਕਮਰੇ, ਸ਼ਾਇਦ 200 250 ਫੁੱਟ ਉੱਚੇ ਆ। ਉਹ ਤਾਂ ਜ਼ਿਆਦਾ ਹੀ ਹੋਊਗਾ ਜਿਹੜੀ ਉੱਪਰਲੀ ਇਮਾਰਤ ਹੈਗੀ। ਆਹ ਦੇਖੋ ਹੁਣ ਆਪਾਂ ਐਗਜ਼ਿਟ ਕਰਦੇ ਹਾਂ। ਇਹ ਹੈਗਾ ਵਾਪਸੀ ਦਾ ਰਸਤਾ। ਆਹ ਦੇਖੋ ਡਿਜ਼ਾਈਨਿੰਗ ਦੇਖੋ ਕਿਲ੍ਹੇ ਦੀ। ਕਿਲਾ ਮੁਬਾਰਕ ਦੀਆਂ ਬਾਹਰੀ ਦੀਵਾਰਾਂ, ਉਹ ਦੇਖੋ ਦੀਵਾਰ ਨਾ ਇੱਕ ਸਾਈਡ ਤੋਂ ਡਿੱਗੀ ਹੋਈ, ਕਈ ਜਗ੍ਹਾ ਤੋਂ ਡਿੱਗੀ ਆ। ਸ਼ਾਇਦ ਇਹ ਸ਼ਹਿਰ ਦਾ ਵਿਕਾਸ ਜਾਂ ਇੰਨੇ ਸਾਲ ਹੋ ਗਏ, 2000 2100 ਸਾਲ ਪੁਰਾਣਾ ਕਿਲ੍ਹਾ ਹੈਗਾ, ਸ਼ਾਇਦ ਇਸ ਕਰਕੇ ਬਾਹਰੀ ਦੀਵਾਰਾਂ ਕਦੋਂ ਕਦੋਂ ਡਿੱਗੀਆਂ। ਬਾਕੀ ਆਪਾਂ ਦੇਖਦੇ ਹਾਂ।